ਤੁਹਾਨੂੰ ਵੈਸੇ ਪਤਾ ਹੈ ਬੈਨ ਹੈ?
ਨਹੀਂ, ਪਤਾ ਨਹੀਂ ਜੀ।
ਐਵੇਂ ਨਹੀਂ ਪਤਾ?
ਸਾਡੀ ਕਾਰਵਾਈ ਚੱਲ ਰਹੀ ਹੈ ਰੈਗੂਲਰ ਲਿਫਾਫਿਆਂ ਦੇ ਉੱਪਰ ਔਰ ਸਿੰਗਲ ਯੂਜ਼ ਪਲਾਸਟਿਕ ਦੇ ਉੱਪਰ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸਡੀਓ ਸਾਹਿਬ ਨਾਲ ਹੁੰਦੇ ਆ, ਅਸੀਂ ਜੁਆਇੰਟ ਐਕਸ਼ਨ ਲੈ ਰਹੇ ਹਾਂ। ਸ਼ਰੇਆਮ ਵਿਕ ਰਹੇ ਹੈ, ਤਾਂ ਅਸੀਂ ਜਲਦ ਹੀ ਤੁਰੰਤ ਹੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਕੇ ਉਸ ਨੂੰ ਜ਼ਬਤ ਕਰੀਏ ਤੇ ਉਹਨੂੰ ਰੋਕੀਏ। ਪਲਾਸਟਿਕ ਦੀ ਵਰਤੋਂ ਸਾਡੇ ਸਰੀਰ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਹੀ ਖਤਰਨਾਕ ਹੈ। ਕਾਫੀ ਸਾਰੇ ਚਲਾਨ ਕੀਤੇ ਆ, ਉਹਨਾਂ ਦੇ ਵਿੱਚ ਕਈ ਵੱਡੇ ਚਲਾਨ ਕੀਤੇ ਆ ਜਿਨ੍ਹਾਂ ਦਾ ਜੁਰਮਾਨਾ ਸਭ ਤੋਂ ਜ਼ਿਆਦਾ ਮੈਕਸਿਮਮ 20-20 ਹਜ਼ਾਰ ਰੁਪਏ ਤੱਕ ਹੈ। ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਹਨੂੰ ਤੁਰੰਤ ਪਕੜਿਆ ਔਰ ਤੁਰੰਤ ਹੀ ਉਹਨੂੰ ਡਿਸਪੋਜ਼ ਆਫ ਕੀਤਾ ਗਿਆ ਪਲਾਂਟ ਦੇ ਅੰਦਰ। 5 ਕਿਲੋ ਤੋਂ ਉੱਪਰ 20,000 ਰੁਪਏ ਤੱਕ ਦਾ ਜੁਰਮਾਨਾ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚਿਆ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਪਲਾਸਟਿਕ ਦੇ ਲਿਫਾਫੇ ਧੜਾ ਧੜ ਵਿਕ ਰਹੇ ਆ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ। ਸਰਕਾਰ ਵੱਲੋਂ ਜਿਨ੍ਹਾਂ ਲਿਫਾਫਿਆਂ ਤੇ ਪਾਬੰਦੀ ਲਗਾਈ ਗਈ ਹੈ, ਕਿਉਂਕਿ ਉਹਨਾਂ ਲਿਫਾਫਿਆਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਤੇ ਸਰਕਾਰ ਵੱਲੋਂ ਹਦਾਇਤਾਂ ਵੀ ਜਾਰੀ ਕੀਤੀਆਂ ਜਾਂਦੀਆਂ ਕਿ ਜਿਹੜੇ ਮਾਨਤਾ ਪ੍ਰਾਪਤ ਲਿਫਾਫੇ ਸਿਰਫ ਉਹੀ ਵੇਚਣੇ ਚਾਹੀਦੇ, ਪਰ ਸਬਜ਼ੀ ਮੰਡੀ ਦੇ ਵਿੱਚ ਉਹ ਲਿਫਾਫੇ ਜਿਹੜੇ ਧੜਾ ਧੜ ਵਿਕਦੇ ਆ। ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਲਿਫਾਫਿਆਂ ਦੀ ਰੋਕਥਾਮ ਲਈ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਤੁਸੀਂ ਧਿਆਨ 'ਚ ਦਵਾਇਆ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਵਿੱਚ ਜੋ ਲਿਫਾਫੇ ਵਿਕਰੇਤਾ ਸੀ, ਉਹਨਾਂ ਦੇ ਖਿਲਾਫ ਜਦੋਂ ਕਾਰਵਾਈ ਕੀਤੀ ਜਾਂਦੀ ਤਾਂ ਜਿਹੜਾ ਜੁਰਮਾਨਾ ਉਹ ਥੋੜ੍ਹਾ ਕੀਤਾ ਜਾਂਦਾ ਸੀ, ਪਰ ਸਰਕਾਰ ਦੀਆਂ ਜਿਹੜੀਆਂ ਨਵੀਆਂ ਹਦਾਇਤਾਂ ਆਈਆਂ, ਹੁਣ 5 ਕਿਲੋ ਤੋਂ ਜਿਹੜਾ ਵੱਧ ਲਿਫਾਫੇ ਵੇਚੇਗਾ ਉਹਦੇ ਖਿਲਾਫ ਮੋਟੇ ਜੁਰਮਾਨੇ ਵੀ ਕੀਤੇ ਜਾਣਗੇ ਤੇ ਹੋਰ ਜਿਹੜੀ ਅਗਲੀ ਕਾਰਵਾਈ ਵੀ ਕੀਤੀ ਜਾਊਗੀ। ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਤੇ ਨਾਲ ਨਾਲ ਤੁਹਾਨੂੰ ਮੰਡੀ ਦੇ ਵਿੱਚ ਜਿਹੜੇ ਲਿਫਾਫੇ ਆ, ਉਹ ਜਿਹੜੇ ਵਿਕਰੇਤਾ ਵੱਲੋਂ ਧੜਾ ਧੜ ਵੇਚੇ ਜਾ ਰਹੇ ਆ, ਜਿਨ੍ਹਾਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗ ਸਕਦੀਆਂ ਨੇ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ ਨੇ, ਪੋਲਿਊਸ਼ਨ ਕੰਟਰੋਲ ਵੱਲੋਂ ਵੀ ਹਦਾਇਤਾਂ ਆਉਂਦੀਆਂ ਨੇ, ਪਰ ਜਿਹੜੇ ਲਿਫਾਫਿਆਂ ਦੇ ਵਿਕਰੇਤਾ ਉਹ ਵੇਚਣੋਂ ਨਹੀਂ ਹਟਦੇ। ਤੇ ਉਹਨਾਂ ਨੇ ਨਾਲ ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਵੀ ਕਿਹਾ ਕਿ ਉਹੋ ਜਿਹੇ ਲਿਫਾਫੇ ਨਹੀਂ ਖਰੀਦਣੇ ਚਾਹੀਦੇ ਜਿਨ੍ਹਾਂ ਦੇ ਵਿੱਚ ਸਮਾਨ ਪਾ ਕੇ ਲੈ ਕੇ ਆਉਂਦੇ ਨੇ, ਜਿਨ੍ਹਾਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਤੁਹਾਨੂੰ ਜਿਹੜੇ ਨਰੇਸ਼ ਕਟਾਰੀਆ ਨੇ, ਸੈਨੇਟਰੀ ਇੰਸਪੈਕਟਰ ਨਗਰ ਨਿਗਮ ਦੇ, ਕੀ ਕਹਿੰਦੇ ਨੇ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਮੇਨ ਦੇ ਵਿੱਚ ਲਿਫਾਫੇ ਨੇ ਸਿੰਗਲ ਯੂਜ਼ ਬਹੁਤ ਜ਼ਿਆਦਾ ਹੈਗਾ, ਕੀ ਕਹਿਣਾ?
ਜੀ, ਮੈਂ ਸੰਦੀਪ ਕਟਾਰੀਆ, ਚੀਫ ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਬਠਿੰਡਾ ਤੋਂ। ਮੰਡੀ ਦੇ ਅੰਦਰ ਜੋ ਲਿਫਾਫੇ, ਸਾਡੀ ਕਾਰਵਾਈ ਚੱਲ ਰਹੀ ਹੈ ਰੈਗੂਲਰ ਲਿਫਾਫਿਆਂ ਦੇ ਉੱਪਰ ਔਰ ਸਿੰਗਲ ਯੂਜ਼ ਪਲਾਸਟਿਕ ਦੇ ਉੱਪਰ, ਔਰ ਅਸੀਂ ਲਗਾਤਾਰ ਹੀ ਚਲਾਨ ਕਰ ਰਹੇ ਹਾਂ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸਡੀਓ ਸਾਹਿਬ ਨਾਲ ਹੁੰਦੇ ਆ, ਅਸੀਂ ਜੁਆਇੰਟ ਐਕਸ਼ਨ ਲੈ ਰਹੇ ਹਾਂ ਤਾਂ ਕਿ ਇੱਥੇ ਪਲਾਸਟਿਕ ਦੇ ਉੱਤੇ ਰੋਕ ਲਗਾਈ ਜਾ ਸਕੇ, ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਰੋਕ ਲਗਾਈ ਜਾ ਸਕੇ।
ਔਰ ਜਿਵੇਂ ਕਿ ਹੁਣ ਦੇਖਣ ਵਿੱਚ ਆਇਆ ਕਿ ਮੰਡੀ ਦੇ ਅੰਦਰ ਲਿਫਾਫੇ ਸ਼ਰੇਆਮ ਵਿਕ ਰਹੇ ਹੈ, ਤਾਂ ਅਸੀਂ ਜਲਦ ਹੀ ਤੁਰੰਤ ਹੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਕੇ ਉਸ ਨੂੰ ਜ਼ਬਤ ਕਰੀਏ ਅਤੇ ਉਹਨੂੰ ਰੋਕੀਏ।
ਹੋਰ ਵੀ ਕਿਸ ਤਰ੍ਹਾਂ ਤੁਹਾਡੇ ਕੋਲ ਇਸ ਤਰ੍ਹਾਂ ਦੀ ਸਰਚ ਲਗਾਤਾਰ ਚੱਲ ਰਹੀ ਹੈ?
ਜੀ ਬਿਲਕੁਲ, ਇਹ ਕਾਰਵਾਈ ਸਾਡੀ ਲਗਾਤਾਰ ਚੱਲਦੀ ਰਹਿੰਦੀ ਹੈ। ਜਿੱਥੇ ਵੀ ਸਾਡੇ ਧਿਆਨ 'ਚ ਆਉਂਦਾ, ਚਾਹੇ ਕੋਈ ਡਿਸਟਰੀਬਿਊਟਰ ਹੈ, ਚਾਹੇ ਕੋਈ ਯੂਜ਼ ਕਰਨ ਵਾਲਾ ਹੈ, ਚਾਹੇ ਕੋਈ ਰਿਟੇਲਰ ਹੈ, ਅਸੀਂ ਸਭ ਦੇ ਉੱਪਰ ਹੀ ਕਾਰਵਾਈ ਕਰ ਰਹੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਦੁਕਾਨਦਾਰ ਇਸ ਨੂੰ ਯੂਜ਼ ਕਰਦੇ?
ਜ਼ਿਆਦਾਤਰ ਤਾਂ ਸ਼ਹਿਰ ਦੇ ਅੰਦਰ ਲੋਕਾਂ ਨੇ ਇਸ ਗੱਲ ਵੱਲ ਧਿਆਨ ਦਿੱਤਾ ਕਿ ਪਲਾਸਟਿਕ ਦੀ ਵਰਤੋਂ ਸਾਡੇ ਸਰੀਰ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਹੀ ਖਤਰਨਾਕ ਹੈ, ਕਿਉਂਕਿ ਇਹ ਕਾਰਸੀਨੋਜੈਨਿਕ ਹੈ, ਇਹਦੇ ਨਾਲ ਕੈਂਸਰ ਦਾ ਖਤਰਾ ਹੋਰ ਵੀ ਜ਼ਿਆਦਾ ਹੈ। ਉਹਨਾਂ ਨੇ ਤਾਂ ਆਪਦੀ ਜੀਵਨ ਸ਼ੈਲੀ ਦੇ ਅੰਦਰ ਬਦਲਾਵ ਲਿਆਂਦੇ ਹੋਏ ਪਲਾਸਟਿਕ ਨੂੰ ਛੱਡਣਾ ਸ਼ੁਰੂ ਕਰਤਾ ਹੈ। ਹੁਣ ਤੁਸੀਂ ਮਾਰਕੀਟ ਵਿੱਚ ਦੇਖੋਗੇ ਕਿ ਰਿਪਲੇਸ ਹੋ ਰਿਹਾ ਹੈ, ਪਲਾਸਟਿਕ ਦੀ ਜਗ੍ਹਾ 'ਤੇ ਲੱਕੜ ਦੇ ਚਮਚ, ਕਟੋਰੀਆਂ, ਇਹ ਚੀਜ਼ਾਂ ਦੀ ਵਰਤੋਂ ਹੋ ਰਹੀ ਹੈ, ਪੱਤਲਾਂ ਦੀ ਵਰਤੋਂ ਹੋ ਰਹੀ ਹੈ। ਅਤੇ ਸਾਡੀ ਤਾਂ ਇਹੀ ਅਪੀਲ ਹੈ ਕਿ ਸਾਰੇ ਹੀ ਮਤਲਬ ਇਸ ਚੀਜ਼ ਨੂੰ ਛੱਡਣ, ਪਲਾਸਟਿਕ ਨੂੰ ਛੱਡ ਕੇ ਕੋਈ ਹੋਰ ਆਲਟਰਨੇਟਿਵ ਚੀਜ਼ਾਂ ਨੂੰ ਯੂਜ਼ ਕਰਨ, ਤਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਚੰਗਾ ਮੈਸੇਜ ਦੇ ਸਕੀਏ ਔਰ ਇਹਨਾਂ ਚੀਜ਼ਾਂ ਤੋਂ ਦੂਰ ਚੱਲੀਏ ਔਰ ਬਿਮਾਰੀਆਂ ਤੋਂ ਦੂਰ ਰਹੀਏ।
ਕਾਰਵਾਈ ਦੀ ਗੱਲ ਕੀਤੀ ਜਾਵੇ, ਹੁਣ ਤੱਕ ਕਿਹੜੇ ਕਿਹੜੇ ਕੋਈ ਵੱਡੇ ਆਪਣਾ ਵੱਡੇ ਇਸ ਤਰ੍ਹਾਂ ਦੇ ਫੜੇ ਹੋ ਤੁਹਾਡੇ ਕੋਲ, ਉਹਦੀ ਵੱਡੀ ਕਾਰਵਾਈ ਕੀਤੀ ਹੋਈ, ਵੱਡੇ ਕਾਰਵਾਈ
ਹਾਂ ਬਿਲਕੁਲ ਜੀ, ਅਸੀਂ ਕਾਫੀ ਸਾਰੇ ਚਲਾਨ ਕੀਤੇ ਆ। ਉਹਨਾਂ ਦੇ ਵਿੱਚ ਕਈ ਵੱਡੇ ਚਲਾਨ ਕੀਤੇ ਆ ਜਿਨ੍ਹਾਂ ਦਾ ਜੁਰਮਾਨਾ ਸਭ ਤੋਂ ਜ਼ਿਆਦਾ ਮੈਕਸੀਮਮ 20-20 ਹਜ਼ਾਰ ਰੁਪਏ ਤੱਕ ਹੈ। ਅਸੀਂ ਅਰੋੜਾ ਪਲਾਸਟਿਕਸ ਦਾ ਨਾਮ ਜ਼ਿਆਦਾ ਆਉਂਦਾ ਸੀ, ਅਸੀਂ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ। ਉਹਨਾਂ ਦਾ ਲਗਭਗ ਅਸੀਂ 1.5 ਤੋਂ 2 ਲੱਖ ਰੁਪਏ ਦਾ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਹਨੂੰ ਤੁਰੰਤ ਪਕੜਿਆ ਔਰ ਤੁਰੰਤ ਹੀ ਉਹਨੂੰ ਡਿਸਪੋਜ਼ ਆਫ ਕੀਤਾ ਗਿਆ। ਪਲਾਂਟ ਦੇ ਅੰਦਰ ਸ਼ਰੈਡਰ ਦੇ ਅੰਦਰ ਪਾ ਕੇ ਅਸੀਂ ਤੁਰੰਤ ਹੀ ਉਹਨੂੰ ਡਿਸਪੋਜ਼ ਕਰ ਦਿੰਦੇ ਤਾਂ ਕਿ ਬਾਅਦ ਵਿੱਚ ਕੋਈ ਮਤਲਬ ਵਾਪਿਸ ਲੈਣ ਵਾਸਤੇ ਜਾਂ ਕਿਸੇ ਤਰੀਕੇ ਨਾਲ ਉਹ ਦਬਾਅ ਨਾ ਬਣਾਏ ਔਰ ਲੈਣ ਦੀ ਕੋਸ਼ਿਸ਼ ਨਾ ਕਰੇ।
ਫਿਰ ਤੋਂ ਵੀ ਇਹ ਬੰਦੇ ਆ ਜਾਂਦੇ ਦੁਬਾਰਾ ਉਸੇ ਲਾਈਨ ਵਿੱਚ ਨਹੀਂ ਆਉਂਦੇ ਜੀ? ਆਪਾਂ ਗੱਲ ਕਰੀਏ ਤਾਂ ਇੱਕ ਵਾਰ ਤੁਹਾਡੇ ਵੱਲੋਂ ਜੁਰਮਾਨੇ ਪਾਏ ਜਾਂਦੇ ਆ, ਫਿਰ ਇਸ ਲਾਈਨ 'ਚ ਆ ਜਾਂਦੇ।
ਨਹੀਂ, ਇਹ ਕਾਰਵਾਈ ਲਗਾਤਾਰ ਹੀ ਚੱਲਦੀ ਰਹੇਗੀ। ਅਗਰ ਕੋਈ ਕਰੇਗਾ ਤਾਂ ਇਹਦੇ ਵਿੱਚ ਭਾਰੀ ਜੁਰਮਾਨੇ ਹੈ। ਨਵੇਂ ਬਾਇਲੋਜ਼ ਬਣੇ ਨੇ, ਸੈਨੀਟੇਸ਼ਨ ਬਾਇਲੋਜ਼। ਪਹਿਲੇ ਜੁਰਮਾਨੇ ਬਹੁਤ ਘੱਟ ਸੀ। ਪਹਿਲੇ ਜੁਰਮਾਨੇ ਇਹ ਸੀ ਕਿ 2000 ਰੁਪਏ ਇੱਕ ਵਾਰ ਪਕੜੇ ਜਾਣ 'ਤੇ, ਦੂਸਰੇ ਵਾਰ ਪਕੜੇ ਜਾਣ 'ਤੇ 4000 ਰੁਪਏ ਜੁਰਮਾਨਾ ਸੀ। ਲੇਕਿਨ ਹੁਣ ਕੀ ਹੈ ਕਿ ਲਿਫਾਫਿਆਂ ਦੀ ਕੁਆਂਟਿਟੀ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਤੁਹਾਡੇ ਕੋਲ ਕਿੰਨੇ ਕਿਲੋ ਪਕੜਿਆ ਗਿਆ। 5 ਕਿਲੋ ਤੋਂ ਉੱਪਰ 20,000 ਰੁਪਏ ਤੱਕ ਦਾ ਜੁਰਮਾਨਾ ਹੈ। ਤਾਂ ਇਹਨਾਂ ਨੂੰ ਛੱਡਣਾ ਹੀ ਪਏਗਾ ਪਲਾਸਟਿਕ, ਕਿਉਂਕਿ 20,000 ਰੁਪਏ ਜੁਰਮਾਨਾ ਕਿੰਨੀ ਦੇਰ ਤੱਕ ਭਰਨਗੇ?
ਜਿਹੜਾ ਬਾਰ-ਬਾਰ ਕਰਦਾ ਗਲਤੀਆਂ ਜੀ, ਉਹਨਾਂ ਦੇ ਕੋਈ
ਵਾਰ-ਵਾਰ ਕਰਦਾ ਹੈ, ਫਿਰ ਕਾਨੂੰਨ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਏਗੀ। ਸਾਡੇ ਵੱਲੋਂ ਇਹਦੇ ਉੱਪਰ ਸਖਤੀ ਨਾਲ ਹੀ ਨਿਪਟਿਆ ਜਾਏਗਾ।